ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਆਪਣੇ ਕੋਲ ਇੱਕ ਖਾਸ ਤਰ੍ਹਾਂ ਦਾ ਤੀਰ ਕਮਾਨ ਰੱਖਦੇ ਹੁੰਦੇ ਸੀ, ਜਿਸ ਦੇ ਨਾਲ ਉਹਨਾਂ ਨੇ 14 ਜੰਗਾਂ ਲੜੀਆਂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ 9 ਟੰਕੀ ਕਮਾਨ ਹੁੰਦਾ ਸੀ ਅਤੇ ਇਸ ਕਮਾਨ ਦਾ ਵਜ਼ਨ 5 ਕਿਲੋ ਹੁੰਦਾ ਸੀ, ਪਰ ਇਸ ਕਮਾਨ ਨੂੰ ਉਹੀ ਇਨਸਾਨ ਖਿੱਚ ਸਕਦਾ ਸੀ ਜਿਸ ਦੀ ਇੱਕ ਬਾਂਹ 496 ਪੌਂਡ ਭਾਵ 225 ਕਿਲੋ ਭਾਰ ਚੁੱਕ ਸਕਦੀ ਹੋਵੇ। ਇਸ ਕਮਾਨ ਵਿੱਚੋਂ ਚੱਲਣ ਵਾਲੇ ਤੀਰ ਦੀ ਰਫ਼ਤਾਰ ਇੰਨੀ ਜ਼ਿਆਦਾ ਹੁੰਦੀ ਸੀ ਕਿ ਇੱਕ ਤੀਰ 10 ਬੰਦਿਆਂ ਨੂੰ ਚੀਰ ਦਿੰਦਾ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਰ ਇੱਕ ਤੀਰ ਨਾਲ ਲਗਭਗ 2 ਤੋਲੇ ਸੋਨਾ ਲੱਗਿਆ ਹੁੰਦਾ ਸੀ, ਤਾਂ ਕਿ ਜੇ ਕੋਈ ਜੰਗ ਵਿੱਚ ਫੱਟੜ ਹੋ ਜਾਵੇ ਤਾਂ ਉਹ ਮੱਲ੍ਹਮ ਪੱਟੀ ਕਰਵਾ ਸਕੇ ਤੇ ਜੇ ਕੋਈ ਜੰਗ ਵਿੱਚ ਮਰ ਜਾਵੇ ਤਾਂ ਉਹਦੇ ਅੰਤਿਮ ਕਿਰਿਆ ਕਰਮ ਵਿੱਚ ਕੰਮ ਆ ਸਕੇ। ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਤੁਸੀਂ ਚੈਨਲ ਤੇ ਨਵੇਂ ਜੇ ਤਾਂ ਚੈਨਲ ਨੂੰ ਇਸ ਜਗ੍ਹਾ ਤੇ ਦੱਬ ਕੇ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਜੋ ਬੈਲ ਆ, ਇਸ ਨੂੰ ਦੱਬ ਕੇ ਆਲ ਤੇ ਕਲਿੱਕ ਕਰ ਲਿਓ।